ਬਹੁਤ ਹੀ ਪਿਆਰੇ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਸਾਂਝੀ ਕਰਨ ਲੱਗਿਆ, ਉਹ ਸਾਖੀ ਇਹ ਹੈ ਵੀ ਜੇ ਕੋਈ ਗਧੇ ਤੇ ਸ਼ੇਰ ਦੀ ਖੱਲ ਪਾ ਕੇ ਉਹਨੂੰ ਸ਼ੇਰ ਬਣਾ ਦੇ, ਉਹ ਸ਼ੇਰ ਨਹੀਂ ਬਣਦਾ, ਉਹ ਗਧਾ ਹੀ ਰਹੂਗਾ। ਗਧਿਆਂ ਵਾਲੇ ਖਾਣੇ ਖਾਊਗਾ, ਗਧਿਆਂ ਵਾਲੀ ਬੋਲੀ ਬੋਲੂਗਾ, ਗਧਿਆਂ ਦੇ ਵਿੱਚ ਜਾਊਗਾ, ਸ਼ੇਰ ਨਹੀਂ ਬਣ ਸਕਦਾ ਉਹ। ਜਾਣੇ ਖੱਲ ਪਹਿਨ ਕੇ ਸ਼ੇਰ ਦੀ ਸ਼ੇਰ ਵਰਗੀ ਸ਼ਕਲ ਤਾਂ ਬਣ ਸਕਦੀ ਹੈ, ਪਰ ਅਕਲ ਨਹੀਂ ਬਣ ਸਕਦੀ। ਅਕਲ ਤਾਂ ਉਹੀ ਗਧਿਆਂ ਵਾਲੀ ਰਹੂ ਨਾ। ਐਵੇਂ ਜਿਵੇਂ ਇੱਕ ਗਧਾ ਆਇਆ ਹੋਇਆ, ਉਹਨੇ ਗੁਰੂ ਪਿਤਾ ਜੀ ਦਾ ਜਾਣੇ ਬਾਬਰ ਸ਼ੇਰ ਦਾ ਬਾਣਾ ਪਹਿਨ ਕੇ ਉਹ ਬਾਬਰ ਸ਼ੇਰ ਬਣਦਾ ਹੈ ਗਧਾ, ਜਾਣੇ ਗੁਰੂ ਪਿਤਾ ਜੀ ਵਰਗਾ ਮੂੰਹ ਵੀ ਬਣਾਉਣ ਦੀ ਕੋਸ਼ਿਸ਼ ਕਰਦਾ, ਕੰਪਿਊਟਰ ਨਾਲ ਆਵਾਜ਼ ਵੀ ਬਣਾਉਣ ਦੀ ਕੋਸ਼ਿਸ਼ ਕਰਦਾ, ਤੇ ਫਿਰ ਰੱਬ ਵਰਗੀ ਅਕਲ ਕਿੱਥੋਂ ਲੈ ਕੇ ਆਊਗਾ? ਰੱਬ ਨਾਲ ਅਕਲ ਤਾਂ ਕੋਈ ਮਿਲ ਹੀ ਨਹੀਂ ਨਾ ਸਕਦੀ, ਉਹ ਤਾਂ ਅਰਬਾਂ ਖਰਬਾਂ ਅਕਲਾਂ ਬਣਾਉਣ ਵਾਲਾ ਹੈ, ਉਹਦੇ ਨਾਲ ਇੱਕ ਅਕਲ ਮੁਕਾਬਲਾ ਕਿਵੇਂ ਕਰੂਗੀ? ਗੁਰੂ ਪਿਤਾ ਜੀ ਦੇ ਇਹ ਬਚਨ ਹੈ, ਕਹਿੰਦੇ ਤੁਸੀਂ ਬਾਬਰ ਸ਼ੇਰ ਦੇ ਬੱਚੇ ਹੋ, ਤੁਸੀਂ ਬਾਬਰ ਸ਼ੇਰ ਹੋ। ਜਿੰਨਾ ਚਿਰ ਤੁਸੀਂ ਬਚਨਾਂ 'ਤੇ ਅਮਲ ਕਰੋਗੇ, ਬਚਨਾਂ 'ਚ ਰਹੋਗੇ, ਓਨਾ ਚਿਰ ਤੁਸੀਂ ਬਾਬਰ ਸ਼ੇਰ ਦੇ ਬੱਚੇ ਬਾਬਰ ਸ਼ੇਰ ਹੀ ਹੋ। ਜਦੋਂ ਤੁਸੀਂ ਬਚਨਾਂ ਦੀ ਕਾਟ ਕਰਕੇ ਹੋਰ ਕੁਛ ਕਰੋਗੇ, ਜਦੋਂ ਵੀ ਤੁਸੀਂ ਬਚਨਾਂ ਦੀ ਕਾਟ ਕਰਤੀ, ਫਿਰ ਤੁਸੀਂ ਗਧੇ ਹੀ ਬਣ ਜਾਓਗੇ। ਗਧਿਆਂ ਵਾਲੇ ਤੁਸੀਂ ਫਿਰ ਖਾਣਾ ਖਾਓਗੇ, ਜੋ ਕਾਲ ਕਹੂਗਾ ਉਹੀ ਖਾਣਾ ਤੁਸੀਂ ਖਾਣਾ। ਫਿਰ ਤੁਸੀਂ ਸ਼ੇਰ ਨਹੀਂ ਰਹਿੰਦੇ, ਫਿਰ ਤੁਸੀਂ ਗਧੇ ਹੀ ਬਣ ਜਾਓਗੇ। ਫਿਰ ਗਧਿਆਂ ਦੇ ਡਾਂਗਾਂ ਹੀ ਪੈਂਦੀਆਂ ਹੁੰਦੀਆਂ ਨੇ, ਹੋਰ ਤਾਂ ਕੁਛ ਨਹੀਂ ਹੁੰਦਾ, ਉਹਨਾਂ ਦੇ ਡਾਂਗਾਂ ਹੀ ਪੈਂਦੀਆਂ। ਘੁਮਿਆਰ ਸਾਰਾ ਦਿਨ ਕੁੱਟਦਾ, ਵੱਢਦਾ, ਫੇਰ ਫੇਰ ਉਹਨੂੰ ਕੰਮ ਲੈਂਦਾ, ਜਾਣੇ ਫਿਰ ਉਹ ਕਾਲ ਦੇ ਜਿਹੜੇ ਸ਼ੇਰ ਦਾ ਬੱਚਾ ਬਣ ਕੇ ਕਾਲ ਦੀ ਵਿਗਾੜ ਢੋਣ ਲੱਗ ਜੇ, ਫਿਰ ਉਹ 'ਤੇ ਡਾਂਗਾਂ ਪੈਂਦੀਆਂ, ਕਾਲ ਦੀ ਵਿਗਾੜ ਢੋਈ ਜਾਂਦਾ ਅਤੇ ਫਿਰ ਉਹ ਗਧਾ ਬਣ ਜਾਂਦਾ। ਇਸ ਤਰ੍ਹਾਂ ਇੱਕ ਗੁਰੂ ਕਲਗੀਧਰ ਪਾਤਸ਼ਾਹ ਨੇ ਵੀ ਪਹਿਲਾਂ ਇੱਕ ਕਰਕੇ ਦਿਖਾਇਆ ਸੀਗਾ, ਇੱਕ ਚਮਤਕਾਰ ਹੀ ਸੀ। ਉਹਨਾਂ ਨੇ ਗਧੇ 'ਤੇ ਸ਼ੇਰ ਦੀ ਖੱਲ ਪਾਤੀ ਸੀ ਅਤੇ ਮਗਰੋਂ ਡੰਡਾ ਮਰਵਾਤਾ, ਉਹ ਭੱਜ ਕੇ ਪਿੰਡ 'ਚ ਵੜ ਗਿਆ।
ਲੋਕਾਂ ਨੇ ਰੌਲਾ ਪਾਤਾ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ। ਉਹ ਭੱਜ ਕੇ ਗੁਰੂ ਕਲਗੀਧਰ ਪਾਤਸ਼ਾਹ ਕੋਲੇ ਆਏ, ਕਹਿੰਦੇ ਸ਼ੇਰ ਆ ਗਿਆ ਪਿੰਡ 'ਚ, ਸਾਨੂੰ ਬਚਾਓ, ਸ਼ਹਿਨਸ਼ਾਹ ਖਾ ਜੂਗਾ। ਗੁਰੂ ਕਲਗੀਧਰ ਪਾਤਸ਼ਾਹ ਹੱਸ ਕੇ ਕਹਿੰਦੇ ਕੋਈ ਨਾ, ਉਹ ਘੁਮਿਆਰਾਂ ਦੇ ਘਰੇ ਜਾਊਗਾ, ਉੱਥੇ ਡਾਂਗਾ ਖਾਊਗਾ। ਉਹਨੇ ਤਾਂ ਬਾਣਾ ਸ਼ੇਰਾਂ ਵਾਲਾ ਪਾਇਆ ਪਰ ਹੈ ਗਧਾ। ਐਵੇਂ ਜਿਵੇਂ ਜਿਹੜਾ ਪੂਰਨ ਗੁਰੂ ਦਾ, ਪੂਰਨ ਫਕੀਰ ਦਾ ਸਿੱਸ ਹੁੰਦਾ, ਉਹ ਫਿਰ ਗਧਿਆਂ ਵਾਲੇ ਕੰਮ ਕਰੇ, ਉਹ 'ਤੇ ਡਾਂਗਾਂ ਹੀ ਪੈਂਦੀਆਂ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਜਿਹੜਾ ਪੂਰੇ ਗੁਰੂ ਦਾ ਸਿੱਸ ਹੈ, ਸਿੱਖ ਹੈ, ਜੇ ਉਹ ਗਲਤ ਕੰਮ ਕਰੂਗਾ ਤਾਂ ਉਹਦੇ 'ਤੇ ਡਾਂਗਾਂ ਹੀ ਪੈਂਦੀਆਂ ਨੇ। ਲਓ ਜੀ, ਉਸ ਤਰ੍ਹਾਂ ਇੱਕ ਤੁਹਾਡੇ ਨਾਲ ਕਵਿਤਾ ਪੇਸ਼ ਕਰਨ ਲੱਗਿਆ, ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦਾ ਵੀ ਜ਼ਿਕਰ ਕੀਤਾ ਹੋਇਆ। ਲਓ ਜੀ ਸੁਣੋ। ਯੂਪੀ ਵਿੱਚ ਗਧਾ ਆ ਗਿਆ, ਬਣਦਾ ਉਹ ਸ਼ੇਰ ਹੈ। ਆਓ ਗਧਾ ਬਾਣਾ ਸ਼ੇਰ ਦਾ ਪਾ ਗਿਆ, ਬਣਦਾ ਉਹ ਸ਼ੇਰ ਹੈ। ਸ਼ੇਰ ਦੀ ਖੱਲ ਪਹਿਨ ਕੇ ਬਣਦਾ ਦਲੇਰ ਹੈ। ਗਧਾ ਹੁਣ ਹੀਂਗਣ ਲੱਗਿਆ ਵੱਡਾ ਦਲੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਗਧਾ ਤਾਂ ਖਾਣਾ ਗਧਿਆਂ ਵਾਲਾ ਹੀ ਖਾਊਗਾ, ਗਧਾ ਤਾਂ ਭਾਲ ਟਿਕਾਣਾ ਗਧਿਆਂ ਮੇ ਜਾਊਗਾ। ਆਓ ਗਧਾ ਤਾਂ ਖਾਣਾ ਗਧਿਆਂ ਵਾਲਾ ਹੀ ਖਾਊਗਾ, ਗਧਿਆਂ ਦਾ ਲੱਭ ਟਿਕਾਣਾ ਗਧਿਆਂ ਵਿੱਚ ਜਾਊਗਾ। ਗਧਿਆਂ ਚੋਂ ਗਧਾ ਇਹ, ਆਓ ਗਧਿਆਂ ਚੋਂ ਗਧਾ ਇਹ ਘਟੀਆ ਜੀ ਢੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਗੁਰੂ ਗੋਬਿੰਦ ਸਿੰਘ ਨੇ ਗਧਾ ਮੰਗਵਾਇਆ ਸੀ, ਸ਼ੇਰ ਦੀ ਖੱਲ ਪਵਾ ਕੇ ਡੰਡਾ ਮਰਵਾਇਆ ਸੀ। ਆਓ ਗੁਰੂ ਗੋਬਿੰਦ ਸਿੰਘ ਨੇ ਗਧਾ ਮੰਗਵਾਇਆ ਸੀ, ਸ਼ੇਰ ਦੀ ਖੱਲ ਪਹਿਨਾ ਕੇ ਡੰਡਾ ਮਰਵਾਇਆ ਸੀ। ਡਰ ਗਈ ਸਭ ਦੁਨੀਆ ਬੂਹੇ, ਆਓ ਡਰ ਗਈ ਸਭ ਦੁਨੀਆ ਬੂਹੇ ਲੈਂਦੀ ਐ ਭੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ।
ਗੁਰੂ ਗੋਬਿੰਦ ਨੂੰ ਕਹਿੰਦੇ ਲੋਕੀ ਜਾਨ ਬਚਾ ਦਿਓ ਜੀ, ਪਿੰਡ ਵਿੱਚ ਹੈ ਸ਼ੇਰ ਆ ਗਿਆ, ਜਲਦੀ ਭਜਾ ਦਿਓ ਜੀ। ਹੱਥ ਬੰਨ ਅਰਜ਼ੋਈਆਂ ਕਰਦੇ, ਲਾਓ ਨਾ ਦੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਗੋਬਿੰਦ ਜੀ ਕਹਿਣ ਹੱਸ ਕੇ ਘੁਮਿਆਰਾਂ ਘਰ ਜਾਊਗਾ। ਆਓ ਗੁਰੂ ਗੋਬਿੰਦ ਜੀ ਕਹਿਣ ਹੱਸ ਕੇ ਘੁਮਿਆਰਾਂ ਘਰ ਜਾਊਗਾ। ਗਧੇ ਤੋਂ ਸ਼ੇਰ ਬਣੀਆਂ ਡਾਂਗਾਂ ਵੀ ਖਾਊਗਾ, ਡਾਂਗ ਤੇ ਡਾਂਗ ਪਊਗੀ, ਆਓ ਡਾਂਗ ਤੇ ਡਾਂਗ ਪਊਗੀ, ਲਾਊਗਾ ਲਿੱਦ ਦੇ ਢੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਘੁਮਿਆਰਾਂ ਦੇ ਬੂਹੇ ਅੱਗੇ ਹਿੰਗਣ ਉਹ ਢਹਿ ਗਿਆ ਹੈ। ਆਓ ਘੁਮਿਆਰਾਂ ਦੇ ਬੂਹੇ ਅੱਗੇ ਗਧਾ ਹਿੰਗਣ ਜਾ ਢਹਿ ਗਿਆ ਹੈ। ਘੁਮਿਆਰ ਝੱਟ ਕੰਨ ਪਕੜ ਕੇ ਕਿੱਲੇ ਤੇ ਲੈ ਗਿਆ ਹੈ। ਆਓ ਘੁਮਿਆਰ ਝੱਟ ਕੰਨ ਪਕੜ ਕੇ ਅੰਦਰ ਫੜ ਲੈ ਗਿਆ ਹੈ, ਬੰਨ੍ਹ ਕੇ ਕੁੱਟਣ ਲੈ ਗਿਆ, ਲਾਈ ਨਾ ਦੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਗੁਰੂ ਗੋਬਿੰਦ ਦੇ ਚਰਨੀਂ ਆ ਕੇ ਲੋਕੀ ਸਭ ਬਹਿੰਦੇ ਐ, ਧੰਨ ਹੋ ਧੰਨ ਗੁਰੂ ਜੀ ਚਰਨੀਂ ਆ ਢਹਿੰਦੇ ਐ। ਸਾਰੇ ਲੋਕ ਖੁਸ਼ ਹੋ ਗਏ ਵੀ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਸੱਚ ਹੋ ਗਏ, ਵੀ ਉਹ ਤਾਂ ਘੁਮਿਆਰਾਂ ਦੇ ਘਰ ਹੀ ਵਗ ਗਿਆ। ਆ ਕੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਲਿਟਦੇ ਐ, ਕਹਿੰਦੇ ਸਾਨੂੰ ਬਚਾਤਾ। ਫਿਰ ਫਿਰ ਗੁਰੂ ਕਲਗੀਧਰ ਪਾਤਸ਼ਾਹ ਹੱਸ ਕੇ ਕਹਿੰਦੇ ਇਹ ਸ਼ੇਰ ਨਹੀਂ ਸੀ ਭਾਈ, ਇਹ ਤਾਂ ਗਧਾ ਹੀ ਸੀ, ਗਧੇ ਦੇ ਸ਼ੇਰ ਦੀ ਖੱਲ ਪਵਾਈ ਸੀ। ਇਹ ਤੁਹਾਨੂੰ ਇੱਕ ਚਮਤਕਾਰ ਕਰਕੇ ਦਿਖਾਇਆ, ਇਹੋ ਜਿਹੇ ਚਮਤਕਾਰ ਗਾਹਾਂ ਬਹੁਤ ਆਉਣਗੇ। ਸੰਗਤ ਨੂੰ ਜਾਗਰਤ ਕੀਤਾ ਵੀ ਗਧੇ ਨਾ ਸ਼ੇਰਾਂ ਦੀ ਖੱਲ ਪਹਿਨ ਕੇ ਆਇਆ ਕਰਨਗੇ ਤੇ ਤੁਸੀਂ ਸੁਚੇਤ ਰਹਿਣਾ। ਹੁਣ ਤਾਂ ਤੁਸੀਂ ਡਰ ਗਏ, ਉਦੋਂ ਤੁਸੀਂ ਡਰਨਾ ਨਹੀਂ, ਅਕਲ ਤੋਂ ਕੰਮ ਲੈਣਾ ਵੀ ਗਧਾ ਕੈ ਗਧਾ ਜਾਂ ਇਹ ਸ਼ੇਰ ਹੈ, ਗੁਰੂ ਹੈ ਜਾਂ ਇਹ ਪਖੰਡੀ ਹੈ। ਇਹ ਤੁਸੀਂ ਅਕਲ ਤੋਂ ਕੰਮ ਲੈ ਕੇ ਫੈਸਲਾ ਕਰਨਾ, ਇਹ ਤੁਹਾਨੂੰ ਗੱਲ ਤਾਂ ਦੱਸੀ ਹੈ।
ਗੁਰੂ ਗੋਬਿੰਦ ਦੇ ਚਰਨੀ ਆ ਕੇ ਲੋਕੀ ਸਭ ਬਹਿੰਦੇ ਐ, ਧੰਨ ਹੋ ਧੰਨ ਗੁਰੂ ਜੀ ਚਰਨੀ ਆ ਟਹਿ ਗਏ ਐ। ਪਾਈ ਐ ਨਜ਼ਰ ਸਵੱਲੀ ਕਰਤੀ ਹੈ ਮੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਗੁਰੂ ਗੋਬਿੰਦ ਦੇ ਚੋਜ ਨਿਆਰੇ ਚੋਜ ਦਿਖਾਉਂਦੇ ਐ, ਅੱਗੇ ਇਹ ਸਮਾਂ ਆਊਗਾ ਮੁਖੋਂ ਫਰਮਾਉਂਦੇ ਐ। ਸੰਗਤ ਹੁਣ ਸਿਆਣੀ ਹੋ ਜੇ ਉਲਝੇ ਨਾ ਫੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਉਹੀ ਹੁਣ ਘੜੀ ਪਰਖ ਦੀ ਸੰਗਤ ਦੀ ਆਈ ਐ, ਠੱਗਾਂ ਨੇ ਇਕੱਠੇ ਹੋ ਕੇ ਚਾਲ ਚਲਾਈ ਐ। ਸਾਧ ਸੰਗਤ ਜੀ, ਉਹੀ ਘੜੀ ਆ ਗਈ ਹੁਣ ਪਰਖ ਦੀ। ਬਹੁਤ ਰੂਪੀਏ ਬਣ ਬਣ ਆਉਂਦੇ ਨੇ ਤੇ ਹੁਣ ਪਰਖ ਦੀ ਘੜੀ ਐ। ਪਰਖ ਲਓ ਤੁਸੀਂ, ਪੂਰਨ ਗੁਰੂ ਦੇ ਚਰਨਾਂ 'ਚ ਲੱਗ ਜਾਓ ਤੇ ਇਹ ਗਧਿਆਂ ਦੇ ਮਗਰ ਨਾ ਲੱਗੋ। ਇਹ ਨਾ ਗਧੇ ਸ਼ੇਰ ਦੀ ਖੱਲ ਪਾਈ ਫਿਰਦੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਇਹ। ਉਹੀ ਹੁਣ ਘੜੀ ਪਰਖ ਦੀ ਸੰਗਤ ਦੀ ਆਈ ਐ, ਠੱਗਾਂ ਨੇ ਇਕੱਠੇ ਹੋ ਕੇ ਚਾਲ ਚਲਾਈ ਐ। ਅਸਲੀ ਨੇ ਜਲਦੀ ਆਉਣਾ, ਆਓ ਅਸਲੀ ਨੇ ਜਲਦੀ ਆਉਣਾ, ਆ ਕੇ ਲੈਣਾ ਹੈ ਘੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਕਾਨੇ ਕੇ ਬਲਬੀਰ ਆਖਦਾ ਨਕਲੀ ਤੋਂ ਡਰਨਾ ਨੀ, ਰੱਬ ਜੱਟ ਨੇ ਆਉਣਾ ਜਲਦੀ, ਨਕਲੀ ਨੇ ਖੜਨਾ ਨੀ। ਸਾਧ ਸੰਗਤ ਜੀ, ਡਰਨ ਦੀ ਲੋੜ ਨਹੀਂ ਨਕਲੀ ਤੋਂ, ਗੁਰੂ ਪਿਤਾ ਜੀ ਨੇ ਜਲਦੀ ਹੀ ਆ ਜਾਣਾ। ਬਸ ਇਹਨੂੰ ਤੁਸੀਂ ਮੂੰਹ ਤੋੜ ਜਵਾਬ ਦਿਆ ਕਰੋ, ਤਾਂ ਹੀ ਇਹ ਸ਼ਬਦ ਪਾਇਆ ਹੈਗਾ ਤੁਹਾਨੂੰ ਸੁਚੇਤ ਕਰਨ ਵਾਸਤੇ। ਤੇ ਜਦੋਂ ਗੁਰੂ ਪਿਤਾ ਜੀ ਆ ਗਿਆ, ਇਹ ਚਾਹੇ ਦੋ ਨੇ, ਚਾਰ ਨੇ, ਪੰਜ ਨੇ, ਇਹ ਸਾਰੇ ਭੱਜ ਜਾਣਗੇ, ਭਾਲੇ ਨਹੀਂ ਸਿਆਉਣੇ। ਫਿਰ ਜਿਹੜੀਆਂ ਗਲਤੀਆਂ ਕਰਦੇ ਫਿਰਦੇ ਨੇ, ਪੂਰਨ ਫਕੀਰ ਦੀ ਰੀਸ ਕਰਦੇ ਐ, ਫਿਰ ਗੁਰੂ ਪਿਤਾ ਜੀ ਦਾ ਬਚਨ ਹੈ, ਚਾਹੇ ਪਹਾੜਾਂ 'ਚ ਜਾਣ, ਉਜਾੜਾਂ 'ਚ ਜਾਣ, ਜਾ ਕੇ ਮੱਥੇ ਟੇਕਣ, ਮੱਥੇ ਭਨਵਾਉਣ, ਪੂਰੇ ਗੁਰੂ ਤੋਂ ਬਿਨਾਂ ਫਿਰ ਇਹਨਾਂ ਨੂੰ ਕੋਈ ਵੀ ਬਖਸ਼ ਨਹੀਂ ਸਕਦਾ। ਤੁਸੀਂ ਸੁਚੇਤ ਹੋਵੋ ਤੇ ਨਕਲੀ ਦਾ ਖਹਿੜਾ ਛੱਡੋ, ਇੱਧਰ ਅਸਲੀ ਕਿੰਨੀ ਆ ਜਾਓ। ਗੁਰੂ ਪਿਤਾ ਜੀ ਜਲਦੀ ਤੋਂ ਜਲਦੀ ਆ ਜਾਣਾ ਰੱਬ ਜੱਟ ਨੇ। ਇਹ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਫੇਥ ਵਰਸਸ ਵਰਟੇਕਟ ਦੀ ਸਾਰੀ ਹੀ ਟੀਮ ਦੀ ਬੇਨਤੀ ਹੈ ਤੁਹਾਨੂੰ, ਬਸ ਤੁਸੀਂ ਸੁਚੇਤ ਰਹੋ।
ਕਾਨੇ ਕੇ ਬਲਬੀਰ ਆਖਦਾ, ਨਕਲੀ ਤੋਂ ਡਰਨਾ ਨੀ, ਰੱਬ ਜੱਟ ਨੇ ਆਉਣਾ ਜਲਦੀ, ਨਕਲੀ ਨੇ ਖੜਨਾ ਨੀ। ਮਾਰੂ ਦਹਾੜੇ ਆਣ ਕੇ ਬਾਬਰ ਜਦ ਸ਼ੇਰ ਜੀ, ਆਓ ਮਾਰੂ ਦਹਾੜੇ ਆਣ ਕੇ ਬਾਬਰ ਜਦ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ ਬਣਦਾ ਨਾ ਸ਼ੇਰ ਜੀ, ਸ਼ੇਰ ਦੀ ਖੱਲ ਪਹਿਨ ਕੇ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਜਿਹੜੀ ਵੀਡੀਓ ਤੁਹਾਡੇ ਚਰਨਾਂ 'ਚ ਪੇਸ਼ ਕੀਤੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਅੱਗੇ ਦੀ ਅੱਗੇ ਜ਼ਰੂਰ ਪਹੁੰਚਾਇਓ, ਕਿਉਂਕਿ ਇਹ ਸੁਣ ਕੇ ਪਤਾ ਨਹੀਂ ਕਿੰਨੇ ਕੁ ਜੀਵਾਂ ਦਾ ਭਲਾ ਹੋ ਜਾਊਗਾ, ਉਹ ਨਕਲੀ ਦੇ ਜਾਲ ਚੋਂ ਨਿਕਲ ਜਾਣਗੇ। ਇਹ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਆਪਾਂ ਗੁਰੂ ਪਿਤਾ ਜੀ ਦੀ, ਰੱਬ ਜੱਟ ਦੀ ਆਨ ਬਾਨ ਸ਼ਾਨ ਸਾਰੀ ਦੁਨੀਆ ਦੇ ਵਿੱਚ ਉੱਚੀ ਚੱਕਣੀ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।